ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਹੈ, ਵਧੀਆ। ਤੂੰ ਦੱਸ ਭਾਈ।
ਹਾਂ, ਮੈਂ ਵੀ ਠੀਕ ਹਾਂ।
ਕਿਵੇਂ ਆ ਪਰਿਵਾਰ ਸਾਰਾ?
ਸਾਰਾ ਵਧੀਆ ਜੀ, ਸਾਰੇ। ਤੁਸੀਂ ਦੱਸੋ ਜੀ, ਠੀਕ ਹੋ ਜੀ?
ਹਾਂ, ਠੀਕ ਹੈ ਭਾਈ, ਬਸ ਵਧੀਆ ਹੈ।
ਹੋਰ ਵਿਸ਼ਾਲੀ ਠੀਕ ਰਹਿੰਦੀ?
ਹਾਂ, ਠੀਕ ਹੈ ਵਿਸ਼ਾਲੀ ਵੀ।
ਗਏ ਹੋਏ ਨੇ?
ਨਾ ਨਾ, ਘਰੇ ਹੀ ਹੈਗੀ।
ਅੱਛਾ ਅੱਛਾ।
ਅੰਦਰ ਹੀ ਬੈਠੀ ਸੀਗੀ।
ਹੋਰ ਮੰਮੀ?
ਤੇ ਤੂੰ ਕਿਵੇਂ ਭਾਈ ਗੇੜਾ ਮਾਰਿਆ?
ਬਸ ਮੰਮੀ, ਹੁਣ ਕੀ ਦੱਸਾਂ, ਵਿਸ਼ਾਲੀ ਨੂੰ ਲੈਣ ਆਇਆ ਸੀਗਾ।
ਵਿਸ਼ਾਲੀ ਨੂੰ ਤਾਂ ਭਾਈ ਤੂੰ ਲੈਣ ਆਇਆ, ਕੋਈ ਗੱਲ ਨਹੀਂ, ਚਲ ਇਹਨੇ ਵੀ ਜਾਣਾ ਹੀ ਆ ਆਪਦੇ ਘਰੇ ਹਨਾ, ਤੇ ਪਰ ਤੂੰ ਆਪਦੇ ਮਾਂ ਪਿਓ ਨੂੰ ਸਮਝਾ ਲੈਂਦਾ ਵੀ ਮਾੜਾ ਮੋਟਾ, ਉਹਨਾਂ ਨੂੰ ਚੰਗੀ ਤਰ੍ਹਾਂ ਗੱਲ ਕਹਿਣੀ ਹੈ।
ਕਹਿ ਕੇ ਆਇਆ ਜੀ, ਹੁਣ ਤਾਂ ਪੂਰੀ ਚੰਗੀ ਤਰ੍ਹਾਂ ਕਹਿ ਕੇ ਆਇਆ। ਅੱਜ ਜਦੋਂ ਮੈਂ ਆਉਣ ਵਾਲੇ ਵੀ ਕਹਿ ਕੇ ਆਇਆ ਮੇਰੀ ਮਾਂ ਨੂੰ।
ਹਾਂ।
ਉਹਦੇ ਨਾਲ ਹੀ ਬਥੇਰਾ ਲੜਿਆ ਜੀ। ਹੁਣ ਚਲੋ ਤੁਹਾਨੂੰ ਪਤਾ ਬੁੜੀਆਂ ਨੇ ਜੀ, ਉਹ ਤਾਂ ਤੁਹਾਨੂੰ ਪਤਾ ਬੋਲਦੇ ਰਹਿੰਦੀਆਂ ਨੇ ਜੀ। ਹੁਣ ਉਹਨਾਂ ਨੂੰ ਕੀ ਸਮਝਾਈਏ?
ਪਰ ਪੁੱਤ ਐ ਹੁੰਦਾਗਾ, ਜੇ ਤਾਂ ਆਪਾਂ ਪਹਿਲਾਂ ਅਸੀਂ ਕੁਝ ਲੁਕੋ ਕੇ ਰੱਖਿਆ ਹੋਵੇ ਫਿਰ ਤਾਂ ਉਹ ਬੋਲਣ। ਜਦੋਂ ਆਪਾਂ ਤਾਂ ਸਾਰੀ ਕਹਾਣੀ ਉਹਨਾਂ ਨੂੰ ਦੱਸੀ ਸੀ ਆਪਦੇ ਘਰ ਦੀ ਵੀ ਭਈ ਅਸੀਂ ਤਾਂ ਇੰਨੇ ਕੁ ਜੋਗੇ ਹੈਗੇ ਆ ਤੇ ਇੰਨਾ ਕੁ ਅਸੀਂ ਕਰ ਸਕਦੇ ਆ, ਫੇਰ ਵੀ ਬੁੜੀਆਂ ਤਾਨੇ ਮਿਹਣੇ ਮਾਰਨ।
ਤੁਹਾਨੂੰ ਪਤਾ ਹੀ ਉਹੀ ਬੁੜੇ ਲਈ ਮੱਤ ਆ ਜੀ, ਹਟਦੀ ਨਹੀਂ ਹੈਗੀਆਂ। ਮੈਂ ਤਾਂ ਬਥੇਰਾ ਲੜਦਾ, ਵਿਸ਼ਾਲੀ ਨੂੰ ਵੀ ਪਤਾ ਜੀ, ਜਦੋਂ ਵਿਸ਼ਾਲੀ ਘਰੇ ਹੁੰਦੀ ਸੀ ਬਥੇਰਾ ਲੜਦਾ ਸੀ। ਹੁਣ ਉਹੀ ਗੱਲ ਆ ਜੀ, ਮਾੜੀ ਮਾੜੀ ਗੱਲ ਤੇ ਕਿਚ ਕਿਚ ਕਰਦੇ ਰਹਿੰਦੇ ਨੇ। ਨਾ ਮੇਰਾ ਬਾਪ ਹਟਦਾ, ਨਾ ਮੇਰੀ ਮਾਂ। ਰੋਟੀ ਪਿੱਛੇ ਲੜਾਈ ਤੇ ਆਹ ਦੀ ਪਿੱਛੇ ਲੜਾਈ, ਵੀ ਦੱਸੋ ਕੀ ਕਾਹਦੇ ਪਿੱਛੇ ਲੜਾਈ ਕਰਦੇ? ਹੁਣ ਕੱਲਾ ਮੁੰਡਾ ਹੈ, ਤੁਹਾਨੂੰ ਵੀ ਪਤਾ ਜੀ, ਦੱਸੋ ਕਿਹਨੇ ਦੇਣਾ ਉਹਨਾਂ ਨੇ?
ਆਹੀ ਤਾਂ ਫਿਰ ਮੈਂ ਕਹਿੰਨੀ ਆ ਭਾਈ ਵੀ ਰੋਟੀ ਪਾਣੀ ਪਿੱਛੇ ਕਾਹਦੀ ਲੜਾਈ ਹੁੰਦੀ ਹੈਗੀ? ਜੇ ਭਾਈ ਸਾਡੀ ਕੁੜੀ ਕੁਛ ਡੋਲਦੀ ਵਿਗਾੜਦੀ ਤੁਸੀਂ ਫੇਰ ਵੀ ਕਹੋ, ਤੁਹਾਡਾ ਕੁਛ ਬਾਹਰ ਸਿੱਟ ਕੇ ਆਉਂਦੀ ਤੁਸੀਂ ਫੇਰ ਵੀ ਉਹ ਬੋਲਣ, ਹੈਂ, ਬੋਲਦੇ ਚੰਗੇ ਲੱਗਦੇ ਹੈਗੇ। ਫਿਰ ਬਿਨਾਂ ਗੱਲ ਤੋਂ ਬੋਲੀ ਜਾਣਾ, ਇਹ ਤਾਂ ਗਲਤ ਗੱਲ ਆ ਨਾ।
ਮੰਮੀ, ਮੈਂ ਤਾਂ ਬਹੁਤ ਸਮਝਾਉਣਾ ਤੁਹਾਨੂੰ, ਐ ਲੈ ਵੀ ਝੂਠ ਮਾਰਦਾ, ਵਿਸ਼ਾਲੀ ਤੋਂ ਪੁੱਛ ਲਿਓ ਜੀ, ਉਹਨਾਂ ਸਾਹਮਣੇ ਵੀ ਬਥੇਰੇ ਲੜਾਈ ਹੋ ਜਾਂਦੀ ਸਾਡੀ ਤਾਂ। ਉਹ ਰੋਟੀ ਪਿੱਛ ਨੂੰ ਲੈ ਕੇ ਲੜਾਈ ਹੋ ਜਾਂਦੀ ਆ, ਰੋਟੀ ਕਿਵੇਂ ਲਾਂਦੀ ਹੈ, ਚਲੋ ਕਿੱਦਾਂ ਦੀ ਮਰਜ਼ੀ ਲਾਂਦੇ, ਤੁਹਾਨੂੰ ਰੋਟੀ ਪਕਾ ਕੇ ਦਿੰਦੀ ਤਾਂ ਹੈਗੀ ਜੀ, ਹੈਂ। ਇਹੀ ਗੱਲ।
ਫਿਰ ਭਾਈ ਇਹ ਤਾਂ ਹੋਰਾਂ ਕੁੜੀਆਂ ਵਰਗੀ ਤਾਂ ਕੁੜੀ ਹੈ ਨੀ ਗੀ, ਹੈਂ। ਜੇ ਤਾਂ ਹੁੰਦੀ ਉਵੇਂ ਉਹੀ ਗੱਲ ਨੂੰਹ ਬਣ ਕੇ ਦਿਖਾਉਂਦੀ। ਇਹ ਤਾਂ ਆਪਦਾ ਮਾਂ ਪਿਓ ਸਮਝਦੀ ਉਹਨਾਂ ਨੂੰ ਤੇ ਉਹ ਉਲਟੇ ਨੂੰ ਬੋਲਦੇ ਹੈਗੇ।
ਉਹੀ ਤਾਂ ਹੈ ਜੀ, ਬਸ ਫਿਰ ਇਹੀ ਗੱਲ ਦਾ ਮਾਰਾ ਮੰਮੀ ਜੀ, ਮੈਂ ਤਾਂ ਘਰੇ ਵੀ ਨਹੀਂ ਰਹਿੰਦਾ ਜੀ। ਮੈਂ ਤਾਂ ਹੁਣ ਮੋਹਾਲੀ ਆਪਦੀ ਪੇਪਰ ਦੀ ਤਿਆਰੀ ਕਰੀ ਜਾਣਾ। ਮੈਂ ਤਾਂ ਕਹਿੰਦਾ ਜਿੱਦੇ ਮੈਂ ਤਾਂ ਲੱਗ ਗਿਆ, ਮੈਂ ਤਾਂ ਆਪਦਾ ਆਪਦਾ ਉੱਥੇ ਹੀ ਪੱਕਾ ਫਲੈਟ ਲੈਣਾ ਜੀ, ਉੱਥੇ ਹੀ ਰਹਿਣ ਲੱਗ ਜਾਂਗੇ ਅਸੀਂ ਤਾਂ ਦੋਏ ਜੀ।
ਚੱਲ ਭਾਈ ਮੈਂ ਤਾਂ ਤੁਹਾਨੂੰ ਇਹੀ ਕਹਿਣੀ ਆ, ਦੇਖ ਪਰਮਾਤਮਾ ਤੇਰੀ ਵੀ ਕਮਾਈ 'ਚ ਬਰਕਤ ਪਾਵੇ, ਚੱਲ ਤੇਰਾ ਕੰਮ ਵਧੀਆ ਬਣ ਜੇ, ਠੀਕ ਹੈ। ਤੁਸੀਂ ਤਾਂ ਆਪਦਾ ਖੁਸ਼ ਰਹੋ, ਚਲੋ ਉਹ ਤਾਂ ਜਿਹੜਾ ਚੱਲੀ ਜਾਂਦਾ ਚੱਲੀ ਜਾਂਦਾ ਗਾ।
ਹੁਣ ਮੇਰੇ ਬਾਪ ਨੂੰ ਤਾਂ ਬਸ ਇੱਕ ਚੀਜ਼ ਦਾ ਲੱਗ ਰਿਹਾ, ਬਸ ਜ਼ਮੀਨਾਂ ਬਣਾਉਣਾ, ਜ਼ਮੀਨ ਬਣਾਉਣਾ। ਮੈਂ ਇੱਧਰੋਂ ਵੀ ਲੜ ਕਰ ਲਾਂ ਪੈਸੇ ਇਕੱਠੇ, ਉੱਧਰੋਂ ਵੀ ਪੈਸੇ ਇਕੱਠੇ ਕਰ ਲਾਂ, ਪਤਾ ਨਹੀਂ ਦੇਣੇ ਕਿਹਨੂੰ ਉਹਨੇ ਪੈਸੇ ਵੀ ਜਦੋਂ ਤੇਰੀ
ਪਰ ਐ ਨੀ ਭਾਈ ਜ਼ਮੀਨਾਂ ਬਣਦੀਆਂ ਹੁੰਦੀਆਂ, ਮੈਂ ਤੁਹਾਨੂੰ ਦੱਸਾਂ ਵੀ ਕੱਲੀਆਂ ਜ਼ਮੀਨਾਂ ਬਣਾ ਬਣਾ ਕੇ ਫਿਰ ਬਣਾ ਕੇ ਰੱਖੋਗੇ ਤੇ ਘਰੋਂ ਰੱਖਣੀਆਂ ਕਿਹਦੇ ਵਾਸਤੇ ਆ?
ਹੈਂ
ਨੂੰਹ ਪੁੱਤ ਤੁਹਾਡਾ ਇੱਕ ਜਿਹੜਾ ਹੈਗਾ ਉਹਨੂੰ ਤੁਸੀਂ ਸਮਝਦੇ ਨਹੀਂਗੇ।
ਉਹੀ ਤਾਂ ਗੱਲ ਆ ਜੀ। ਹੁਣ ਤਾਂ ਤੁਹਾਨੂੰ ਪਤਾ ਲੋਕ ਵੀ ਕਹਿੰਦੇ ਗੇ, ਹੋਰਾਂ ਨੇ ਤਾਂ ਕਹਿਣੀ ਕਹਿਣਾ, ਰਿਸ਼ਤੇਦਾਰਾਂ ਨੇ ਤਾਂ, ਹੁਣ ਤਾਂ ਲੋਕ ਵੀ ਕਹਿਣ ਲੱਗੇ ਵੀ ਭਾਈ ਤੇਰੇ ਇਕੱਲਾ ਮੁੰਡਾ, ਘੱਟੋ ਘੱਟ ਇਹਦੇ ਨਾਲ ਤਾਂ ਤੂੰ ਰਲ ਮਿਲ ਕੇ ਖਾ ਲਾ।
ਹਾਂ। ਬਈ ਕਹਿਣਗੇ ਲੋਕ ਤਾਂ ਫਿਰ, ਹੁਣ ਲੋਕਾਂ ਨੂੰ ਕਿਹੜਾ ਪਤਾ ਨਹੀਂਗਾ, ਹੈ? ਜਦੋਂ ਇਹ ਕੰਮ ਧੰਦਾ ਕਰਦੀ, ਇਹਨੂੰ ਬੋਲਦੀ ਹੈ ਕੰਮ ਧੰਦਾ ਕਰਦੀ ਨੂੰ, ਫਿਰ ਭਾਈ ਲੋਕ ਤਾਂ ਉਹੀ ਗੱਲ ਆਂਢ ਗੁਆਂਢ ਤਾਂ ਸੁਣਦਾ, ਫਿਰ ਗੱਲਾਂ ਕਰਨਗੇ ਵੀ।
ਪਤਾ ਹੀ ਨਹੀਂ। ਮੈਂ ਤਾਂ ਜੀ ਇੱਥੋਂ ਤੱਕ ਹੀ ਮੇਰੇ ਮਾਮੇ ਤੱਕ ਵੀ ਗੱਲ ਕਰਵਾਤੀ, ਮੇਰੇ ਮਾਮੇ ਨੂੰ ਵੀ ਘਰੇ ਬੁਲਾ ਲਿਆ ਸੀਗਾ ਵੀ ਮੇਰੀ ਮਾਂ ਨੂੰ ਥੋੜਾ ਬਹੁਤਾ ਸਮਝਾ ਕੇ ਜਾਵੋ।
ਹਾਂ।
ਉਹ ਫੇਰ ਵੀ ਨਹੀਂ ਸਮਝਦੇ, ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਨਾ।
ਭਾਈ ਉਹ ਤਾਂ ਦਿਮਾਗ ਹੀ ਹੋਰ ਹਿਸਾਬ ਦਾ ਗਾ, ਨਹੀਂ ਉਹ ਜਨਾਨੀ ਸਮਝਣ ਵਾਲੀ ਹੈਗੀ ਗੀ।
ਕਾਹਨੂੰ ਜੀ, ਇੱਕ ਦੂਜੇ ਦੇ ਪਿੱਛੇ ਲੱਗ ਜਾਂਦੇ ਨੇ। ਹੁਣ ਤੁਹਾਨੂੰ ਕੀ ਦੱਸਾਂ ਮੰਮੀ ਜੀ, ਬਸ ਹੋਰਾਂ ਘਰੇ ਦਾ ਕਲੇਸ਼ ਪਵਾਈ ਜਾਂਦਾ, ਹੋਰ ਆਪਦੇ ਘਰੇ ਹੋਈ ਜਾਂਦਾ। ਸਿੱਧੀ ਜੀ ਗੱਲ ਹੈ, ਜਿਹੋ ਜਿਹਾ ਕਰੀ ਜਾਂਦੇ ਨੇ, ਇੱਕ ਹੱਥ ਕਰ ਲੈ ਦੂਜਾ ਹੱਥ ਭਰ ਲੈ ਜੀ।
ਉਹ ਉਹ ਤਾਂ ਭਾਈ ਫਿਰ ਉਵੇਂ ਜ਼ਿਕਰ ਭੁਗਤਣਾ ਹੀ ਪੈਂਦਾ ਹੁੰਦਾ। ਜੇ ਆਪਾਂ ਅੱਜ ਕਿਸੇ ਦੇ ਕੰਧ ਉੱਤੇ ਝਾਕਦੇ ਆ, ਕੱਲ ਨੂੰ ਲੋਕ ਆਪਣੀ ਕੰਧ ਉੱਤੇ ਝਾਕਣਗੇ। ਹੈਂ, ਆਪਾਂ ਮੌਕਾ ਦਿੰਨੇ ਆ ਲੋਕਾਂ ਨੂੰ ਝਾਕਣ ਦਾ।
ਉਹੀ ਤਾਂ ਹੈ ਜੀ। ਬਸ ਉਹੀ ਤਾਂ, ਜੋ ਹਟਦੀ ਨਹੀਂ ਮੰਮੀ, ਤੁਹਾਨੂੰ ਮੈਂ ਵੀ ਝੂਠ ਮਾਰਦਾ, ਵਿਸ਼ਾਲੀ ਤੋਂ ਪੁੱਛ ਲਓ ਜੀ ਜੀ। ਹੁਣ ਮੈਂ ਤਾਂ ਹੁਣ ਲੈਣ
ਚਲੋ ਉਹ ਤਾਂ ਕੋਈ ਨਹੀਂ ਭਾਈ, ਦੇਖ ਅਸੀਂ ਕਿਹੜਾ ਉਹਨੂੰ ਇੱਥੇ ਬਿਠਾ ਕੇ ਰੱਖਣਾਗਾ, ਅਸੀਂ ਵੀ ਤਾਂ ਤੋਰਨੇ, ਵਿਆਹੀ ਤਾਂ ਇਸੇ ਕਰਕੇ ਹੀ ਆ ਵੀ ਆਪਦਾ ਘਰ ਵਸਾਵੇ ਚੱਲ। ਹੈਂ, ਜਦੋਂ ਹੁਣ ਉਹ ਤੰਗ ਕਰਨ ਲੱਗ ਜਾਂਦੀ ਹੈ ਬਾਹਲਾ ਤੇਰੀ ਮਾਂ, ਫੇਰ ਵਿਚਾਰੀ ਹੁਣ ਇੱਧਰ ਨੂੰ ਆ ਜਾਂਦੀ ਹੈ, ਫਿਰ ਹੋਰ ਕਰੇ ਕੀ?
ਮੈਂ ਤਾਂ ਜੀ
ਮਾਂ ਪਿਓ ਕੋਲ ਹੀ ਆਉਣਾ, ਹੋਰ ਕਿੱਥੇ ਆਉਣਾ ਨੇ?
ਮੈਂ ਤਾਂ ਹੁਣ ਤੁਸੀਂ ਝੂਠ ਮੰਨੋਗੇ ਜੀ, ਹੁਣ ਡਰਾ ਕੇ ਆਇਆ ਉਹਨਾਂ ਨੂੰ ਵੀ ਭਾਈ ਉਹਦਾ ਦਾਜ ਦਾ ਪਰਚਾ ਦੇਣ ਨੂੰ ਫਿਰਦੇ ਨੇ। ਕਹਿੰਦੇ ਸਾਨੂੰ ਕੀ ਦਿੱਤਾ? ਮੈਂ ਜਿੰਨੇ ਜੋਗੇ ਸੀ ਦਿੱਤਾ ਸੀ ਭਾਈ ਉਹਨਾਂ ਨੇ। ਹੈ।
ਦੇਖ ਭਾਈ, ਜਿਹੜਾ ਕੁਛ ਸਾਡੇ ਕੋਲ ਦੰਦ ਪੁਲ ਸੀਗਾ ਅਸੀਂ ਤਾਂ ਸਾਰਾ ਲਾਤਾ। ਹੈਂ, ਅਸੀਂ ਤਾਂ ਕੁਛ ਨਹੀਂ ਲੁਕੋ ਕੇ ਰੱਖਿਆ ਤੁਹਾਡੇ ਤੋਂ, ਜਿੰਨਾ ਸਾਥੋਂ ਸਰਿਆ ਸਭ ਕੀਤਾਗਾ। ਹੁਣ ਜੇ ਐਵੇਂ ਤੇਰੀ ਮਾਂ ਮੂੰਹ ਟੱਡੀ ਚੱਲੂਗੀ, ਉਹ ਤਾਂ ਅਸੀਂ ਉਹਦਾ ਮੂੰਹ ਭਰ ਨਹੀਂ ਸਕਦੇ ਭਾਈ।
ਬਸ ਹੁਣ ਕੀ ਕਰੀਏ ਜੀ, ਉਹਨਾਂ ਦੀ ਅਕਲ ਹੀ ਘੱਟ ਹੈ ਬਸ ਜੀ।
ਹਾਂ।
ਉਹੀ ਗੱਲ ਆ, ਥੋੜੀ ਅਕਲ ਹੋਵੇ ਫਿਰ ਕਾਹਨੂੰ ਐਡਾ ਕੁਛ ਹੋਵੇ। ਹਾਲੇ ਤਾਂ ਹੁਣ ਕੀ ਦੱਸਾਂ, ਹਾਲੇ ਤਾਂ ਦੂਜੇ ਵਿਆਹ ਦੀ ਗੱਲਾਂ ਕਰਦੇ ਨੇ।
ਹਾਂ। ਹੂੰ। ਉਹ ਤਾਂ ਭਾਈ ਹੁਣ ਤੈਨੂੰ ਵੀ ਪਤਾਗਾ, ਦੂਜੇ ਵਿਆਹ ਦੀਆਂ ਗੱਲਾਂ ਕਰਦੇ, ਤੂੰ ਵੀ ਆਦਾ ਕੋਈ ਸਟੈਂਡ ਲੈ ਸਕਦਾ, ਕਹਿ ਸਕਦਾਗਾ।
ਮੰਮੀ ਤੁਹਾਨੂੰ ਕੀ ਲੱਗਦਾ ਮੈਂ ਸਟੈਂਡ ਨਹੀਂ ਲੈਂਦਾ ਜੀ?
ਹਾਂ।
ਬਹੁਤ ਸਟੈਂਡ ਲੈਂਦਾ ਜੀ, ਪੁੱਛ ਕੇ ਦੇਖ ਲਿਓ ਵਿਸ਼ਾਲੀ ਤੋਂ ਜੀ। ਫਿਰ ਉਹੀ ਗੱਲ ਆ,
ਚੱਲ ਇਹ ਤਾਂ ਸਾਡੀ ਤਾਂ ਘਰੇ ਬਹਿ ਜਾਊਗੀ, ਦੂਜੀ ਜਿਹੜੀ ਵਿਆਹ ਕੇ ਆਊ ਕੀ ਪਤਾ ਕਹੇ ਜੀ ਆਊਗੀ, ਇਹ ਤਾਂ ਹਜੇ ਰੋਟੀ ਦੇ ਵੀ ਦਿੰਦੀ ਹੈਗੀ, ਤੇ ਜੇ ਉਹਨੇ ਉਹਨਾਂ ਨੂੰ ਛਿੱਤਰ ਤੇ ਰੋਟੀ ਦਿੱਤੀ ਫੇਰ?
ਉਹੀ ਤਾਂ ਮੈਂ ਕਹਿ ਰਿਹਾ ਜੀ ਵੀ ਦੂਜੀ ਕਿਹੜਾ ਚੰਗੀ ਆ ਜੂਗੀ, ਜਦੋਂ ਇੱਕ ਨਾਲ ਤਾਂ ਕੱਟ ਨਹੀਂ ਸਕੇ, ਦੂਜੀ ਤੁਹਾਨੂੰ ਕਿੰਨੀ ਕੁ ਚੰਗੀ ਦੇ ਦੂ ਰੋਟੀ?
ਹਾਂ। ਫਿਰ ਉਹੀ ਤਾਂ ਗੱਲ ਆ ਭਾਈ।
ਉਹ ਮੇਰਾ ਬਾਪ ਆ, ਬਾਪ ਆ, ਸਿਆਣਾ ਬਿਆਣਾ ਬੰਦਾ, ਉਹ ਨਹੀਂ ਸਮਝਦਾ। ਉਹ ਪਤਾ ਨਹੀਂ ਕਿਹੋ ਜਿਹਾ ਬੰਦਾ ਕਿਹੋ ਜਿਹਾ ਨਾ, ਵੀ ਬੰਦਾ ਸਮਝ ਲੈਣਾ, ਬਾਹਰ ਅੰਦਰ ਫਿਰਦਾ ਰਹਿੰਦਾ, ਵੀ ਤੈਨੂੰ ਇੰਨੀ ਮਾੜੀ ਮੋਟੀ ਲਿਆਕਤ ਨਹੀਂ ਹੈਗੀ।
ਲੈ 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 ਪੁੱਤ ਪਾਣੀ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ। ਵਿਸ਼ਾਲੀ, ਤਿਆਰ ਹੋ ਜਾ ਪੁੱਤ, ਬਬਲੂ ਤੈਨੂੰ ਲੈਣ ਆਇਆ।
ਮੰਮੀ, ਇਹਨਾਂ ਨੂੰ ਸਮਝਾ ਦਿੰਦੇ ਇੱਕ ਵਾਰ। ਜੇ ਉਹੀ ਦੁਬਾਰਾ ਗੱਲਾਂ ਫੇਰ ਹੋਣੀਆਂ ਨੇ, ਫਿਰ ਮੇਰੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਵਿਸ਼ਾਲੀ ਨਹੀਂ ਹੁੰਦੀਆਂ, ਮਾਂ ਨੂੰ ਮੈਂ ਸਾਰਾ ਕੁਝ ਦੱਸਤਾ, ਠੀਕ ਹੈ ਨਾ, ਉਹਨਾਂ ਗੱਲਾਂ ਨੂੰ ਹੁਣ ਭੁੱਲ ਜਾ।
ਕੋਈ ਨੀ ਪੁੱਤ।
ਐ ਕਿਵੇਂ ਭੁੱਲ ਜਾ? ਕੀ ਕੁਛ ਸੁਣਿਆ ਮੈਂ ਤੁਹਾਡੇ ਘਰ 'ਚ ਰਹਿ ਕੇ।
ਚੱਲ ਕੋਈ ਨੀ ਪੁੱਤ, ਮੇਰੀ ਗੱਲ ਸੁਣ, ਐਂ ਤਾਂ 100 ਵਾਰੀ ਘਰਾਂ 'ਚ ਗੱਲਾਂ ਹੋ ਜਾਂਦੀਆਂ ਹੁੰਦੀਆਂ, ਠੀਕ ਹੈ ਨਾ? ਚੱਲ ਜੇ ਉਹ ਬੋਲ ਪੈਂਦੀ ਉਹੀ ਗੱਲ ਤੇਰੀ ਮਾਂ ਵਰਗੀ ਹੈਗੀ।
ਕੋਈ ਗੱਲ ਨਹੀਂ ਮਾਂ।
ਵਿਸ਼ਾਲੀ ਮੇਰੀ ਗੱਲ ਸੁਣ, ਕਿੰਨਾ ਕੁ ਟਾਈਮ ਨੇ ਹੈ, ਇਦੋਂ ਬਾਅਦ ਘਰ ਸਾਰਾ ਆਪਣੀ ਹੈਗਾ। ਐਡੀ ਕੋਠੀ ਕਿਹਨੂੰ ਦੇਣੀ ਉਹਨਾਂ ਨੇ, ਐਡੀ ਜ਼ਮੀਨ ਕਿਹਨੂੰ ਦੇਣੀ ਉਹਨਾਂ ਨੇ, ਸਾਰਾ ਕੁਝ ਆਪਣੇ ਲਈ ਆਊਗਾ ਨਾ, ਇਹ ਵੀ ਤਾਂ ਸੋਚ।
ਮੈਂ ਨਹੀਂ ਕਹਿੰਦੀ ਹੈਗੀ ਵੀ ਰੱਬ ਉਹਨਾਂ ਨੂੰ ਛੇਤੀ ਚੱਕ ਲੇ, ਮੈਂ ਤਾਂ ਕਹਿੰਦੀ ਰੱਬ ਉਹਨਾਂ ਦੀ ਉਮਰ ਲੰਬੀ ਕਰੇ, ਪਰ ਇਹਦਾ ਮਤਲਬ ਇਹ ਥੋੜੀ ਆ ਰੋਟੀ ਉਹਨਾਂ ਨੂੰ ਬੈਠਣ ਨੂੰ ਮਿਲਦੀ ਹੈਗੀ, ਫਿਰ ਵੀ ਮੈਨੂੰ ਉਹ ਕੀ ਕੀ ਗੱਲਾਂ ਬੋਲਦੇ ਨੇ।
ਉਹ ਬਸ ਤੈਨੂੰ ਪਤਾ ਤਾਂ ਹੈਗਾ, ਅਕਲ ਦਾ ਘਾਟਾ ਨਾ ਉਹਨਾਂ ਨੂੰ, ਜੇ ਅਕਲ ਹੋਵੇ ਫਿਰ ਕਾਹਨੂੰ ਗੱਲਾਂ ਕਰਨ ਇਹ।
ਦੇਖ ਪੁੱਤ, ਕੁਛ ਤੂੰ ਵੀ ਥੋੜਾ ਜਿਹਾ ਆਪਦੇ ਮਨ ਨੂੰ ਕੰਟਰੋਲ ਰੱਖਿਆ ਕਰ, ਜੇ ਕੁਛ ਬੋਲਦੇ ਆ ਉਹੀ ਗੱਲ ਜਿਵੇਂ ਕਹਿੰਦੇ ਕੌੜਾ ਤੇਲ ਕੰਨਾਂ 'ਚ ਪਾ ਕੇ ਤੂੰ ਹੀ ਫਿਰਿਆ ਕਰ ਬਸ, ਲੋੜ ਹੀ ਨਹੀਂ।
ਮਾਂ, ਕਿੰਨੇ ਕੁ ਵਾਰੀ ਕਿੰਨੇ ਕੁ ਵਾਰੀ ਚੁੱਪ ਕਰਾਂ ਮੈਂ? ਉਹ ਤਾਂ ਬੋਲਦੇ ਹੀ ਰਹਿੰਦੇ ਨੇ। ਇੱਕ ਵਾਰੀ ਬੰਦਾ ਚੁੱਪ ਕਰ ਜੂ, ਦੋ ਵਾਰੀ ਚੁੱਪ ਕਰ ਜੂਗਾ, ਪਰ ਸਾਰਾ ਦਿਨ ਜਦੋਂ ਸੁਣਨੇ ਬਹੁਤ ਔਖੇ ਨੇ।
ਵਿਸ਼ਾਲੀ ਤੇਰੇ ਪਿੱਛੇ ਮੈਂ ਵੀ ਲੜਦਾ ਉਹਨਾਂ ਨਾਲ, ਤੈਨੂੰ ਵੀ ਤਾਂ ਪਤਾ ਹੀ ਹੈ।
ਹੈ।
ਚੱਲ ਕੋਈ ਨਹੀਂ, ਹੁਣ ਸਾਰੀ ਗੱਲ ਛੱਡ, ਤਿਆਰ ਹੋ ਤੂੰ, ਚੱਲ ਜਾ ਪਾ ਲਾ ਕੱਪੜੇ।
ਦੇਖੀ ਮਾਂ, ਇਹ ਪਤਾ ਨਹੀਂ ਮੇਰੇ ਨਾਲ ਕਾਹਦਾ ਗੁੱਸਾ ਕਰੀ ਬੈਠੀ ਹੈਗੀ।
ਉਹ ਭਾਈ ਐਂ ਗੁੱਸਾ ਤਾਂ ਪੁੱਤ ਹੁੰਦਾ ਹੀ ਆ ਹੁਣ। ਹੁਣ ਇਹ ਕਹੇ ਕਿਹਨੂੰ, ਤੈਨੂੰ ਕਹਿ ਸਕਦੀ ਹੈ ਜਾਂ ਸਾਡੇ ਤੇ ਜ਼ੋਰ ਚੱਲੂ ਇਹਦਾ, ਸਾਨੂੰ ਕਹੂਗੀ।
ਉਹ ਮੈਂ ਤਾਂ ਠੀਕ ਰਹਿੰਦਾ ਇਹਨਾਂ ਨਾਲ, ਮੈਂ ਤਾਂ ਨਹੀਂ ਇਹਦੇ ਨਾਲ ਗਲਤ।
ਤੂੰ ਤਾਂ ਭਾਈ ਠੀਕ ਰਹਿਣਾ, ਤੂੰ ਤਾਂ ਹੁਣ ਆਪਦੇ ਕੰਮ ਧੰਦੇ ਵਗ ਜਾਨਾਗਾ, ਤੂੰ ਤਾਂ ਰਹਿਣਾ ਚੰਡੀਗੜ੍ਹ ਤੇ ਇਹ ਤਾਂ ਫਿਰ ਉੱਥੇ ਰਹਿੰਦੀ ਹੈ ਨਾ ਹਰ ਵਕਤ।
ਮੈਂ ਵੀ ਕਿੰਨਾ ਕੁ ਟਾਈਮ ਆ ਜੀ।
ਚੋਬੇ ਤਾਂ ਇਹਨੂੰ ਵੱਜਦੇ ਐ।
ਆ ਬਸ ਇੱਕ ਪੇਪਰ ਜਿਹਾ ਰਹਿ ਗਿਆ ਮੇਰਾ, ਤਿਆਰੀ ਕਰੀ ਜਾਂਦਾ ਜੀ। ਫਿਰ ਮੈਂ
ਚੱਲ ਵਧੀਆ ਭਾਈ, ਤੇਰਾ ਕੋਈ ਕੰਮ ਬਣ ਜੇ ਤਾਂ ਚੱਲ ਆਪਦੀ ਜ਼ਿੰਦਗੀ ਸੌਖੀ ਕੱਟੋ। ਚੱਲ ਕੋਈ ਨਹੀਂ, ਮੈਂ ਕਰਦੀ ਆ ਉਹਨੂੰ ਤਿਆਰ ਫਿਰ, ਨਾਲੇ ਚਾਹ ਬਣਾ ਕੇ ਲਿਆਉਣੀ ਆ।
ਉਹ ਵੀ ਤਾਂ ਹੈ ਜੀ। ਬਸ ਇਹ ਚਾਹ ਤਾਂ ਨਹੀਂ ਪੀਣੀ ਜੀ।
ਨਹੀਂ ਨਹੀਂ ਪੁੱਤ, ਚਾਹ ਤਾਂ ਹੁਣ ਪੀ ਕੇ ਜਾਉਂਗੇ।